ਪੰਜਾਬ ਦੇ ਇਤਿਹਾਸ ਵਿੱਚ ਕਈ ਅਜਿਹੀਆਂ ਘਟਨਾਵਾਂ ਵਾਪਰੀਆਂ ਜੋ ਸਿਰਫ ਰਾਜਸੀ ਖੇਡ ਦੀਆਂ ਕਹਾਣੀਆਂ ਨਹੀਂ, ਸਗੋਂ ਦਿਲ ਨੂੰ ਝੰਜੋੜ ਦੇਣ ਵਾਲੀਆਂ ਭਾਵਨਾਤਮਕ ਘਟਨਾਵਾਂ ਸਨ। ਇਹਨਾਂ ਵਿੱਚੋਂ ਇੱਕ ਆ ਪਟਿਆਲਾ ਰਿਆਸਤ ਦੀ ਮਹਾਰਾਜਾ ਰਣਜੀਤ ਸਿੰਘ ਨਾਲ ਕੀਤੀ ਗਈ ਗੱਦਾਰੀ ਦੀ ਘਟਨਾ। ਇਸ ਦੀ ਸੰਖੇਪ ਰੂਪ ਵਿੱਚ ਜਾਣਕਾਰੀ ਆਪ ਜੀ ਦੇ ਨਾਲ ਸਾਂਝੀ ਕੀਤੀ ਜਾਵੇਗੀ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਅਫਗਾਨਿਸਤਾਨ ਦੀਆਂ ਸਰਹੱਦਾਂ ਤੱਕ ਸੀ, ਪਰ ਕੀ ਕਾਰਨ ਸਨ ਕਿ ਪਟਿਆਲਾ, ਨਾਭਾ ਅਤੇ ਜੀਂਦ ਰਿਆਸਤ Sikh Raj ਦਾ ਹਿੱਸਾ ਨਾ ਬਣ ਸਕੀ? ਅਸਲ ਵਿੱਚ ਸ਼ੁਰੂ ਤੋਂ ਹੀ Sikh Raj ਲਈ ਪਟਿਆਲਾ ਰਿਆਸਤ ਦੇ ਕੁਝ ਸਿੱਖ ਆਗੂ ਗੱਦਾਰੀ ਕਰਦੇ ਰਹੇ ਨੇ। ਬਾਬਾ ਆਲਾ ਸਿੰਘ ਨੇ ਅਹਿਮਦ ਸ਼ਾਹ ਅਬਦਾਲੀ ਅੱਗੇ ਝੁਕ ਕੇ 3 ਲੱਖ ਰੁਪਈਏ ਦੇ ਬਦਲੇ 'ਚ ਮਹਾਰਾਜ ਦੀ ਉਪਾਧੀ ਲਈ ਸੀ ਅਤੇ ਇਸ ਪਰਿਵਾਰ ਦੇ ਵਿੱਚੋਂ ਮਹਾਰਾਜਾ ਸਾਹਿਬ ਸਿੰਘ ਨੇ ਵੀ ਸ਼ੇਰੇ ਪੰਜਾਬ ਨਾਲ ਪੱਗ ਵਟਾ ਕੇ ਭਰਾ ਬਣ ਕੇ ਗੱਦਾਰੀ ਕੀਤੀ। ਇਹਨਾਂ ਸਰਦਾਰਾਂ ਨੇ ਜ਼ਬਾਨ ਤੋੜ ਕੇ ਅੰਗਰੇਜ਼ ਹਕੂਮਤ ਦੇ ਹੱਕ ਵਿੱਚ ਦਸਤਖਤ ਕਰ ਦਿੱਤੇ ਸਨ, ਨਹੀਂ ਤੇ ਮਾਲਵਾ ਵੀ Sikh Raj ਦਾ ਹਿੱਸਾ ਹੋਣਾ ਸੀ, ਜਮਨਾ ਤੱਕ ਹੋਣਾ ਸੀ ਖਾਲਸਾ ਰਾਜ। ਇਹ ਕਹਾਣੀ ਸਿੱਖ ਇਤਿਹਾਸ ਦਾ ਇੱਕ ਦੁਖਦਾਈ ਪੱਖ ਆ, ਜਿਸ ਵਿੱਚ ਵਫਾਦਾਰੀ ਦੀ ਥਾਂ ਧੋਖੇ ਨੇ ਲੈ ਲਈ ਅਤੇ ਮਾਲਵੇ ਦਾ ਇਲਾਕਾ ਸਦਾ ਲਈ Sikh Raj ਤੋਂ ਵੱਖ ਹੋ ਕੇ ਰਹਿ ਗਿਆ। ਗੱਲ ਸ਼ੁਰੂ ਕਰਦੇ ਹਾਂ ਫੂਲਕੀਆ ਮਿਸਲ ਦੀਆਂ ਰਿਆਸਤਾਂ ਪਟਿਆਲਾ ਅਤੇ ਨਾਭਾ ਵਿਚਕਾਰ ਛੋਟੀਆਂ-ਮੋਟੀਆਂ ਗੱਲਾਂ ਤੇ ਅਕਸਰ ਤਣਾਅ ਬਣਿਆ ਰਹਿੰਦਾ ਸੀ। ਇੱਕ ਪਿੰਡ ਆ ਦੁਲੱਦੀ, ਜੋ ਨਾਭਾ ਰਿਆਸਤ ਦੇ ਬਿਲਕੁਲ ਨਾਲ ਲੱਗਦਾ ਸੀ, ਪਰ ਉਸ ਉੱਤੇ ਪਟਿਆਲਾ ਰਿਆਸਤ ਦੇ ਮਹਾਰਾਜਾ ਸਾਹਿਬ ਸਿੰਘ ਦਾ ਕਬਜ਼ਾ ਸੀ। ਇਹ ਛੋਟਾ ਜਿਹਾ ਪਿੰਡ ਸਿਰਫ ਜ਼ਮੀਨ ਦਾ ਟੁਕੜਾ ਨਹੀਂ, ਸਗੋਂ ਇਹ ਮਾਣ ਸਨਮਾਨ ਅਤੇ ਰਾਜਸੀ ਤਾਕਤ ਦਾ ਪ੍ਰਤੀਕ ਸੀ। ਇਸੇ ਕਾਰਨ ਦੋਵਾਂ ਰਿਆਸਤਾਂ ਦੇ ਸਰਦਾਰਾਂ ਦੀਆਂ ਅੱਖਾਂ ਵਿੱਚ ਰੜਕਦਾ ਸੀ ਅਤੇ ਇਸ ਨੂੰ ਆਪਣੇ ਅਧੀਨ ਲੈਣ ਦੀ ਹੋੜ ਵਿੱਚ ਇੱਕ ਦੂਜੇ ਦੇ ਮੁਕਾਬਲੇ ਤੇ ਖੜ੍ਹੇ ਹੋ ਗਏ। ਨਾਭੇ ਦਾ ਮਹਾਰਾਜਾ ਜਸਵੰਤ ਸਿੰਘ ਨੇ ਦੁਲੱਦੀ ਪਿੰਡ ਤੇ ਹਮਲਾ ਕਰਕੇ ਆਪਣੇ ਕਬਜ਼ੇ 'ਚ ਕਰ ਲਿਆ। ਹੁਣ ਦੁਲੱਦੀ ਪਿੰਡ ਦੇ ਦਾਅਵੇ ਨੂੰ ਲੈ ਕੇ ਸ਼ੁਰੂ ਹੋਇਆ ਇਹ ਝਗੜਾ ਛੇਤੀ ਹੀ ਇੱਕ ਵੱਡੀ ਲੜਾਈ ਵੱਲ ਵੱਧ ਗਿਆ। ਇਸ ਵਿਵਾਦ ਵਿੱਚ ਹੋਰ ਰਿਆਸਤਾਂ ਦੇ ਸਰਦਾਰ ਵੀ ਸ਼ਾਮਲ ਹੋ ਜਾਂਦੇ ਨੇ।
ਰਾਜਾ ਭਾਗ ਸਿੰਘ, ਜੋ ਜੀਂਦ ਦਾ ਰਾਜਾ ਸੀ, ਉਹ ਨਾਭੇ ਦੇ ਹੱਕ ਵਿੱਚ ਆ ਗਿਆ, ਜਦੋਂ ਕਿ ਦੂਜੇ ਪਾਸੇ ਭੰਗਾ ਸਿੰਘ, ਮਹਿਤਾਬ ਸਿੰਘ ਥਾਨੇਸਰ, ਲਾਲ ਸਿੰਘ ਕੈਂਥਲ ਪਟਿਆਲਾ ਦੇ ਰਾਜੇ ਦੇ ਹੱਕ ਵਿੱਚ ਆ ਜਾਂਦੇ ਨੇ। ਇਹ ਝਗੜਾ 2 ਮਹੀਨਿਆਂ ਤੱਕ ਖੂਨੀ ਲੜਾਈ 'ਚ ਬਦਲ ਗਿਆ, ਜਿਸ ਵਿੱਚ ਮਹਿਤਾਬ ਸਿੰਘ ਥਾਨੇਸਰ ਮਾਰਿਆ ਗਿਆ। ਇਸ ਜੰਗ ਨੇ ਪੰਜਾਬ ਦੇ ਰਾਜਸੀ ਮਾਹੌਲ ਨੂੰ ਹੋਰ ਵੀ ਗਰਮਾ ਦਿੱਤਾ ਅਤੇ ਸਿੱਖ ਰਿਆਸਤਾਂ ਵਿਚਕਾਰ ਫੁੱਟ ਨੂੰ ਜੱਗ ਜ਼ਾਹਿਰ ਕਰ ਦਿੱਤਾ। ਇਹ ਉਹ ਸਮਾਂ ਸੀ ਜਦੋਂ ਹਰ ਸਰਦਾਰ ਆਪਣੀ ਤਾਕਤ ਵਧਾਉਣ ਦੀ ਕੋਸ਼ਿਸ਼ ਵਿੱਚ ਸੀ, ਪਰ ਇਸ ਦੌਰਾਨ ਏਕਤਾ ਦੀ ਥਾਂ ਵਖਰੇਵੇਂ ਨੇ ਜ਼ੋਰ ਫੜ ਲਿਆ। ਹੁਣ ਇਸ ਦੌਰਾਨ ਪੂਰੀ ਦੁਨੀਆ ਉੱਤੇ ਦੋ ਤਾਕਤਾਂ ਮਕਬੂਲ ਸੀ। ਇੱਕ ਸੀ ਬ੍ਰਿਟਿਸ਼ ਹਕੂਮਤ ਤੇ ਦੂਜਾ ਸੀ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਖਾਲਸਾ ਰਾਜ। 1806 ਈਸਵੀ ਵਿੱਚ ਜਦੋਂ ਇਹ ਵਿਵਾਦ ਹੱਦੋਂ ਵੱਧ ਗਿਆ ਤਾਂ ਪੰਜਾਬ ਦਾ ਸ਼ੇਰ ਮਹਾਰਾਜਾ ਰਣਜੀਤ ਸਿੰਘ ਨੇ ਸਾਲਸੀ ਦੀ ਭੂਮਿਕਾ ਨਿਭਾਈ ਅਤੇ ਉਹਨਾਂ ਵੱਲੋਂ ਇਹ ਮਸਲਾ ਸੁਲਝਾਉਣ ਲਈ ਸ਼ੇਰੇ ਪੰਜਾਬ ਨੂੰ ਸੱਦਿਆ ਗਿਆ। ਸ਼ੇਰੇ ਪੰਜਾਬ 20,000 ਫੌਜ ਲੈ ਕੇ ਦੋਵਾਂ ਰਿਆਸਤਾਂ ਦੇ ਬੁਲਾਵੇ ਤੇ ਪਟਿਆਲੇ ਪੁੱਜੇ। ਪਟਿਆਲੇ ਦੇ ਰੇਲਵੇ ਸਟੇਸ਼ਨ ਦੇ ਕੋਲ ਜੋ ਗੇਟ ਬਣਿਆ, ਉੱਥੇ ਮਹਾਰਾਜਾ ਰਣਜੀਤ ਸਿੰਘ 2 ਦਿਨ ਠਹਿਰੇ ਸੀ ਤੇ ਉਹਨਾਂ ਦੀ ਮੌਜੂਦਗੀ ਅਤੇ ਕੂਟਨੀਤਿਕ ਸਮਝ ਨੇ ਝਗੜੇ ਨੂੰ ਸ਼ਾਂਤ ਕਰ ਦਿੱਤਾ। ਫੈਸਲੇ ਵਜੋਂ ਦੁਲੱਦੀ ਪਿੰਡ ਪਟਿਆਲੇ ਨੂੰ ਦੇ ਦਿੱਤਾ, ਜਦੋਂ ਕਿ ਰਾਏਕੋਟ 31 ਪਿੰਡ ਨਾਭੇ ਨੂੰ ਦੇ ਦਿੱਤੇ ਅਤੇ 54 ਪਿੰਡ ਰਾਜਾ ਭਾਗ ਸਿੰਘ ਜੀਂਦ ਨੂੰ ਦੇ ਦਿੱਤੇ। 32 ਪਿੰਡ ਸਰਦਾਰ ਗੁਰਦਿੱਤ ਸਿੰਘ ਨੂੰ ਦੇ ਦਿੱਤੇ ਸਨ। ਇਸ ਤਰ੍ਹਾਂ ਮਹਾਰਾਜਾ ਰਣਜੀਤ ਸਿੰਘ ਨੇ ਇਸ ਝਗੜੇ ਨੂੰ ਨਿਬੇੜ ਕੇ ਫੈਸਲਾ ਕੀਤਾ। ਸ਼ੇਰੇ ਪੰਜਾਬ ਨੇ ਦੋਵਾਂ ਰਿਆਸਤਾਂ ਤੋਂ ਨਜ਼ਰਾਨੇ ਵੀ ਲਏ, ਜੋ ਉਹਨਾਂ ਦੀ ਸਰਦਾਰੀ ਅਤੇ ਇਨਸਾਫ ਦੀ ਮਿਸਾਲ ਸੀ। ਇਸ ਫੈਸਲੇ ਨਾਲ ਨਾ ਸਿਰਫ ਸਮਝੌਤਾ ਹੋਇਆ, ਸਗੋਂ ਮਹਾਰਾਜਾ ਦੀ ਸ਼ਾਖ ਵੀ ਵਧੀ ਤੇ ਉਹ ਚਾਹੁੰਦੇ ਵੀ ਸਨ ਕਿ ਸਿੱਖ ਰਿਆਸਤਾਂ ਵਿਚਕਾਰ ਇਹੋ ਜਿਹੇ ਮਸਲੇ ਸੁਲਝਦੇ ਰਹਿਣ। ਦੁਲੱਦੀ ਵਿਵਾਦ ਦੇ ਹੱਲ ਤੋਂ ਬਾਅਦ ਵੀ ਮਹਾਰਾਜਾ ਰਣਜੀਤ ਸਿੰਘ ਦਾ ਪਟਿਆਲਾ ਰਿਆਸਤ ਨਾਲ ਲਗਾਤਾਰ ਸੰਪਰਕ ਰਿਹਾ ਤੇ 1807 ਵਿੱਚ ਮਹਾਰਾਜਾ ਰਣਜੀਤ ਸਿੰਘ ਦੂਜੀ ਵਾਰ ਪਟਿਆਲੇ ਆਏ ਸੀ, ਜਦੋਂ ਰਾਜਾ ਸਾਹਿਬ ਸਿੰਘ ਤੇ ਉਸ ਦੀ ਰਾਣੀ ਆਸ ਕੌਰ ਵਿਚਕਾਰ ਘਰੇਲੂ ਝਗੜਾ ਹੋਇਆ ਤਾਂ ਮਹਾਰਾਜਾ ਰਣਜੀਤ ਸਿੰਘ ਫਿਰ ਤੋਂ ਸਾਲਸੀ ਬਣ ਕੇ ਪਟਿਆਲੇ ਪੁੱਜੇ। ਉਹਨਾਂ ਨੇ ਆਪਣੀ ਫੌਜ ਦੀ ਮੌਜੂਦਗੀ ਵਿੱਚ ਦੋਵਾਂ ਵਿਚਕਾਰ ਸਮਝੌਤਾ ਕਰਵਾਇਆ।
ਰਾਜਾ ਸਾਹਿਬ ਸਿੰਘ ਦੇ ਹੱਥ ਵਿੱਚ ਰਿਆਸਤ ਦੀ ਸਾਰੀ ਤਾਕਤ ਰਹਿਣ ਦਿੱਤੀ, ਜਦ ਕਿ ਰਾਣੀ ਆਸ ਕੌਰ ਨੂੰ 5000 ਸਾਲਾਨਾ ਦੀ ਜਗੀਰ ਮਿਲੀ, ਜਿਸ ਵਿੱਚ ਬਨੂੜ, ਮਣੀ ਮਾਜਰਾ, ਸਨੌਰ, ਬਸੌਲੀ ਤੇ ਚਰਨਾਥਲ ਸ਼ਾਮਲ ਸਨ। ਹੁਣ ਜਦੋਂ ਦੋ ਵਾਰੀ ਮਹਾਰਾਜਾ ਸ਼ੇਰੇ ਪੰਜਾਬ ਸਤਲੁਜ ਟੱਪ ਕੇ ਮਾਲਵੇ ਵੱਲ ਆਇਆ ਸੀ, ਤਾਂ ਅੰਗਰੇਜ਼ ਹਕੂਮਤ ਨੂੰ ਤੇ ਮਾਲਵੇ ਦੇ ਕਈ ਰਿਆਸਤਾਂ ਦੇ ਰਾਜਿਆਂ ਨੂੰ ਡਰ ਹੋ ਗਿਆ ਕਿ ਹੁਣ ਮਹਾਰਾਜਾ ਸ਼ੇਰੇ ਪੰਜਾਬ ਮਾਲਵੇ ਤੇ ਕਬਜ਼ਾ ਕਰੇਗਾ। ਦੋਵੇਂ ਵਾਰੀ 'ਚ ਜਦੋਂ ਤੱਕ ਮਹਾਰਾਜਾ ਵਾਪਸ ਲਾਹੌਰ ਨਹੀਂ ਚਲੇ ਗਿਆ, ਉਦੋਂ ਤੱਕ ਅੰਗਰੇਜ਼ ਸਰਕਾਰ ਦੇ ਸਾਹ ਸੁੱਕੇ ਰਹੇ। ਇਸ ਘਟਨਾ ਨੇ ਸ਼ੇਰੇ ਪੰਜਾਬ ਦੀ ਸ਼ਾਂਤੀ ਸਥਾਪਕ ਦੀ ਭੂਮਿਕਾ ਨੂੰ ਹੋਰ ਮਜ਼ਬੂਤ ਕੀਤਾ ਤੇ ਉਹ ਪਟਿਆਲਾ ਨੂੰ ਆਪਣਾ ਸਹਿਯੋਗੀ ਸਮਝਦੇ ਸਨ ਤੇ ਇਸ ਰਿਸ਼ਤੇ ਨੂੰ ਮਜ਼ਬੂਤ ਕਰਨ ਲਈ ਉਹਨਾਂ ਨੇ ਹਰ ਸੰਭਵ ਕੋਸ਼ਿਸ਼ ਕੀਤੀ। ਪਰ ਸਮਾਂ ਬਦਲਦਾ ਗਿਆ, ਮਾਲਵੇ ਦੇ ਸਰਦਾਰਾਂ ਦੀਆਂ ਨੀਅਤਾਂ ਵੀ ਬਦਲਦੀਆਂ ਗਈਆਂ। ਇੱਕ ਪਾਸੇ ਮਹਾਰਾਜਾ ਰਣਜੀਤ ਸਿੰਘ ਦਾ ਲਾਹੌਰ ਦਰਬਾਰ ਵੱਧਦੀ ਤਾਕਤ ਨਾਲ ਚਮਕ ਰਿਹਾ ਸੀ ਤੇ ਦੂਜੇ ਪਾਸੇ ਅੰਗਰੇਜ਼ਾਂ ਦਾ ਰਾਜ ਵੀ ਆਪਣੀਆਂ ਜੜ੍ਹਾਂ ਪੰਜਾਬ ਦੀ ਧਰਤੀ ਤੇ ਮਜ਼ਬੂਤ ਕਰ ਰਿਹਾ ਸੀ। ਹੁਣ ਫੂਲਕੀਆ ਰਿਆਸਤਾਂ ਨੇ ਇੱਕ ਪਾਸੇ ਨੂੰ ਚੁਣਨਾ ਸੀ। ਪਟਿਆਲਾ ਰਿਆਸਤ ਨੇ ਮਹਾਰਾਜਾ ਰਣਜੀਤ ਸਿੰਘ ਨਾਲ ਜੁੜਨ ਦਾ ਮਨ ਬਣਾਇਆ। ਇਸੇ ਦੌਰਾਨ 1808 ਈਸਵੀ ਵਿੱਚ ਮਹਾਰਾਜਾ ਰਣਜੀਤ ਸਿੰਘ ਪਟਿਆਲੇ ਦੇ ਮਹਾਰਾਜਾ ਸਾਹਿਬ ਸਿੰਘ ਸਮੇਤ ਮਾਲਵੇ ਦੇ ਬਾਕੀ ਸਰਦਾਰਾਂ ਨੂੰ ਲਖਨੌਰ ਦੇ ਵਿੱਚ ਮਿਲਿਆ ਤੇ ਉੱਥੇ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਵੰਸ਼ ਦੇ ਵਿੱਚੋਂ ਬਾਬਾ ਸਾਹਿਬ ਸਿੰਘ ਬੇਦੀ ਜੀ ਦੇ ਸਾਹਮਣੇ ਮਹਾਰਾਜਾ ਰਣਜੀਤ ਸਿੰਘ ਨੇ ਪਟਿਆਲਾ ਦੇ ਮਹਾਰਾਜਾ ਸਾਹਿਬ ਸਿੰਘ ਨਾਲ ਪੱਗ ਵਟਾ ਲਈ। ਦੋਵੇਂ ਧਰਮ ਦੇ ਭਰਾ ਬਣ ਜਾਂਦੇ ਨੇ ਤੇ ਮਹਾਰਾਜਾ ਰਣਜੀਤ ਸਿੰਘ ਨੇ ਪਟਿਆਲਾ ਰਿਆਸਤ ਤੇ ਬਾਕੀ ਰਿਆਸਤਾਂ ਦੀ ਰਾਖੀ ਕਰਨ ਦਾ ਵਾਅਦਾ ਵੀ ਕੀਤਾ। ਇਸ ਸਮਝੌਤੇ ਨਾਲ ਮਹਾਰਾਜਾ ਰਣਜੀਤ ਸਿੰਘ ਦਾ Sikh Raj ਜਮਨਾ ਤੱਕ ਵੱਧ ਜਾਣਾ ਸੀ, ਪਰ ਇਸ ਤਰ੍ਹਾਂ ਨਾ ਹੋ ਸਕਿਆ ਕਿਉਂਕਿ ਮਹਾਰਾਜਾ ਸਾਹਿਬ ਸਿੰਘ ਤੇ ਬਾਕੀ ਸਰਦਾਰ ਜ਼ਬਾਨ ਤੋੜ ਗਏ ਤੇ ਅੰਗਰੇਜ਼ ਹਕੂਮਤ ਦੇ ਹੱਕ ਵਿੱਚ ਦਸਤਖਤ ਕਰ ਦਿੱਤੇ। ਪਟਿਆਲਾ ਰਿਆਸਤ ਦੀ ਇਸ ਗੱਦਾਰੀ ਦਾ ਅੰਤਮ ਨਤੀਜਾ ਇਹ ਨਿਕਲਿਆ ਕਿ 25 ਅਪ੍ਰੈਲ 1809 ਈਸਵੀ ਨੂੰ ਮਹਾਰਾਜਾ ਰਣਜੀਤ ਸਿੰਘ ਨੇ ਅੰਗਰੇਜ਼ਾਂ ਵਿਚਕਾਰ ਇੱਕ ਸਮਝੌਤਾ ਕੀਤਾ।
ਇਸ ਸਮਝੌਤੇ ਅਨੁਸਾਰ ਦਰਿਆ ਸਤਲੁਜ ਨੂੰ ਦੋਹਾਂ ਤਾਕਤਾਂ ਦੀ ਸੀਮਾ ਮੰਨ ਲਿਆ ਗਿਆ। ਇਸ ਤੋਂ ਬਾਅਦ 1809 ਨੂੰ ਅੰਗਰੇਜ਼ਾਂ ਨੇ ਮਾਲਵੇ ਦੀਆਂ ਰਿਆਸਤਾਂ ਦੀ ਰੱਖਿਆ ਦਾ ਐਲਾਨ ਕਰ ਦਿੱਤਾ ਤੇ ਉਹਨਾਂ ਨੂੰ ਮਹਾਰਾਜਾ ਰਣਜੀਤ ਸਿੰਘ ਦੇ ਅਸਰ ਤੋਂ ਮੁਕਤ ਕਰ ਦਿੱਤਾ। ਇਸ ਨਾਲ ਨਾ ਸਿਰਫ ਮਹਾਰਾਜਾ ਦੀ ਰਾਜਸੀ ਤਾਕਤ ਨੂੰ ਝਟਕਾ ਲੱਗਾ, ਸਗੋਂ ਉਹਨਾਂ ਦੇ ਦਿਲ 'ਤੇ ਵੀ ਡੂੰਘੀ ਚੋਟ ਲੱਗੀ। ਜਿਨ੍ਹਾਂ ਸਰਦਾਰਾਂ ਨੂੰ ਉਹਨਾਂ ਨੇ ਆਪਣੇ ਭਰਾਵਾਂ ਵਾਂਗ ਸਮਝਿਆ, ਉਹਨਾਂ ਨੇ ਹੀ ਸ਼ੇਰੇ ਪੰਜਾਬ ਦੀ ਪਿੱਠ ਵਿੱਚ ਛੁਰਾ ਮਾਰਿਆ। ਅੰਗਰੇਜ਼ ਹਕੂਮਤ ਦੇ ਨਾਲ ਸਮਝੌਤੇ ਕਰਕੇ ਸ਼ੇਰੇ ਪੰਜਾਬ ਦੇ ਨਾਲ ਗੱਦਾਰੀ ਕੀਤੀ। ਇਹ ਸਿਰਫ ਇੱਕ ਰਾਜਸੀ ਹਾਰ ਨਹੀਂ ਸੀ, ਸਗੋਂ ਇੱਕ ਭਾਵਨਾਤਮਕ ਧੋਖਾ ਸੀ। ਪੱਗ ਵੱਟ ਭਰਾ ਬਣ ਕੇ ਧੋਖਾ ਦਿੱਤਾ। ਇਹ ਉਹ ਸਮਾਂ ਸੀ ਜਦੋਂ ਮਹਾਰਾਜਾ ਰਣਜੀਤ ਸਿੰਘ ਕਿਸੇ ਸਿੰਘ ਵੱਲ ਵਿਸ਼ਵਾਸ ਭਰੀ ਨਿਗਾਹ ਨਾਲ ਦੇਖਦਾ ਸੀ ਤਾਂ ਉਹ ਸਿੰਘ ਜਾਨ ਤੱਕ ਵਾਰ ਦਿੰਦੇ ਸਨ। ਐਸਾ ਰੁਤਬਾ ਸੀ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ। ਪਟਿਆਲਾ ਰਿਆਸਤ ਦੀ ਇਸ ਗੱਦਾਰੀ ਨੇ ਸਿੱਖ ਇਤਿਹਾਸ ਦੇ ਰਾਹ ਨੂੰ ਬਦਲ ਕੇ ਰੱਖ ਦਿੱਤਾ। ਅੰਗਰੇਜ਼ਾਂ ਦੇ ਹੱਥਾਂ ਵਿੱਚ ਇਹ ਖੇਡਣ ਦਾ ਰਾਹ ਪੱਧਰਾ ਕਰ ਲਿਆ। ਇੱਥੇ ਇੱਕ ਗੱਲ ਹੋਰ ਸਾਂਝੀ ਕਰ ਦਈਏ, ਬਾਬਾ ਆਲਾ ਸਿੰਘ ਜੋ ਪਟਿਆਲਾ ਰਿਆਸਤ ਦੇ ਸੰਸਥਾਪਕ ਸਨ, ਉਹਨਾਂ ਨੇ ਨਵਾਬ ਕਪੂਰ ਸਿੰਘ ਤੋਂ ਅੰਮ੍ਰਿਤ ਦੀ ਦਾਤ ਪ੍ਰਾਪਤ ਕੀਤੀ ਸੀ, ਪਰ ਬਾਅਦ ਵਿੱਚ ਅਹਿਮਦ ਸ਼ਾਹ ਅਬਦਾਲੀ ਅੱਗੇ ਝੁਕ ਕੇ 3 ਲੱਖ ਰੁਪਈਏ ਦੇ ਬਦਲੇ ਮਹਾਰਾਜ ਦੀ ਉਪਾਧੀ ਲੈ ਲਈ। ਜਦੋਂ ਕਿ ਅਬਦਾਲੀ ਨੇ ਵੱਡੇ ਘੱਲੂਘਾਰੇ 'ਚ ਹਜ਼ਾਰਾਂ ਸਿੱਖ ਸ਼ਹੀਦ ਕਰ ਦਿੱਤੇ ਸਨ, ਫਿਰ ਵੀ ਬਾਬਾ ਆਲਾ ਸਿੰਘ ਜੀ ਨੇ ਸਿੱਖਾਂ ਦੇ ਨਾਲ ਕੋਈ ਹਮਦਰਦੀ ਨਾ ਦਿਖਾਈ। ਉਸ ਤੋਂ ਬਾਅਦ ਬਾਬਾ ਆਲਾ ਸਿੰਘ ਦਾ ਪੋਤਾ ਰਾਜਾ ਅਮਰ ਸਿੰਘ ਮਹਾਰਾਜਾ ਸਾਹਿਬ ਸਿੰਘ ਦਾ ਪਿਤਾ ਸੀ। ਇਸ ਤਰ੍ਹਾਂ ਮਹਾਰਾਜਾ ਸਾਹਿਬ ਸਿੰਘ ਨੇ ਵੀ ਸ਼ੇਰੇ ਪੰਜਾਬ ਨਾਲ ਪੱਗ ਵਟਾ ਕੇ ਗੱਦਾਰੀ ਕੀਤੀ ਤੇ ਅੱਗੇ ਮਹਾਰਾਜਾ ਸਾਹਿਬ ਸਿੰਘ ਦਾ ਪੁੱਤ ਮਹਾਰਾਜਾ ਕਰਮ ਸਿੰਘ, ਉਹ ਵੀ ਅੰਗਰੇਜ਼ਾਂ ਦੇ ਨਾਲ ਮਿਲ ਕੇ ਜਥੇਦਾਰ ਬਾਬਾ ਹਨੂਮਾਨ ਸਿੰਘ ਸਮੇਤ ਹਜ਼ਾਰਾਂ ਸਿੱਖ ਪਟਿਆਲੇ ਦੇ ਵਿੱਚ ਉਸ ਵੱਲੋਂ ਸ਼ਹੀਦ ਕੀਤੇ ਗਏ। ਮੁੱਕਦੀ ਗੱਲ ਇਹ ਆ ਕਿ ਪਟਿਆਲਾ ਰਿਆਸਤ ਸ਼ੁਰੂ ਤੋਂ ਹੀ ਪੰਥ ਨਾਲ ਗੱਦਾਰੀ ਕਰਦੀ ਰਹੀ, ਪਰ ਇੱਥੇ ਇਹ ਗੱਲ ਸਮਝਣੀ ਵੀ ਬੜੀ ਜ਼ਰੂਰੀ ਕਿ ਕੁਝ ਕੁ ਬੰਦਿਆਂ ਦੀ ਗੱਦਾਰੀ ਕਰਕੇ ਸਾਰੇ ਇਲਾਕੇ ਨੂੰ ਮਾੜਾ ਨਹੀਂ ਕਿਹਾ ਜਾ ਸਕਦਾ, ਪਰ ਇਸ ਪਰਿਵਾਰ ਦੀ ਗੱਦਾਰੀ ਨੇ ਮਾਲਵੇ ਦਾ ਖੇਤਰ Sikh Raj ਤੋਂ ਵਾਂਝਾ ਰੱਖਿਆ। ਸਿੱਖ ਕੌਮ ਅੰਦਰ ਜਿੱਥੇ ਬਹਾਦਰਾਂ ਦੀ ਕੋਈ ਕਮੀ ਨਹੀਂ, ਉੱਥੇ ਗੱਦਾਰ ਵੀ ਬਹੁਤ ਹਨ। ਪਰ ਇਹ ਬਾਜਾਂ ਵਾਲੇ ਪ੍ਰੀਤਮ ਧੰਨ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਸਾਜੀ ਹੋਈ ਕੌਮ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰਹੇਗੀ। ਵਿਚਾਰ ਦੀ ਸਾਂਝ ਪਾਉਂਦਿਆਂ ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।